ਇੱਕ ਗਰੀਬ ਪਰਿਵਾਰ ਸੀਗਾ, ਦਿਹਾੜੀ ਕਰਦਾ ਸੀਗਾ, ਮਜ਼ਦੂਰ ਸੀਗਾ। ਉਹਨੇ ਸੋਚਿਆ ਯਾਰ ਕਈ ਪੀੜ੍ਹੀਆਂ ਤੋਂ ਮਜ਼ਦੂਰੀਆਂ ਹੀ ਚੱਲੀ ਜਾਂਦੀਆਂ, ਅਗਲੀ ਪੀੜ੍ਹੀ ਵੀ ਮਜ਼ਦੂਰਾਂ ਦੀ, ਉਦੋਂ ਅਗਲੀ ਵੀ ਮਜ਼ਦੂਰਾਂ ਦੀ, ਵੀ ਥੋੜਾ ਜਿਹਾ ਢਿੱਡ ਬੰਨ ਕੇ ਗੁਜ਼ਾਰਾ ਕਰ ਲੈਂਦੇ ਆ, ਮੈਂ ਇੱਕ ਡੰਗ ਦੀ ਰੋਟੀ ਘਟਾ ਦਿੰਨਾ, ਕੰਮ ਥੋੜਾ ਜਿਹਾ ਮੈਂ ਵੱਧ ਦੋ ਘੰਟੇ ਵੱਧ ਲਾ ਲਿਆ ਕਰੂੰਗਾ, ਓਵਰ ਟਾਈਮ ਲਾ ਲੈਣਾ, ਬੱਚੇ ਹੀ ਪੜ੍ਹਾ ਲਈਏ ਯਾਰ। ਬੱਚਾ ਪੜ੍ਹਾ ਲਿਆ ਉਹਨੇ ਬਹੁਤ, ਉਹਨੇ ਜਿਹਨੂੰ ਆਪਾਂ ਕਹਿੰਦੇ ਆ ਫਾਕੇ ਕੱਟੇ, ਭੁੱਖਾ ਰਿਹਾ, ਪੈਸੇ ਜੋੜੇ, ਫੀਸਾਂ ਭਰੀਆਂ, ਤੇ ਬੱਚਾ ਵੀ ਬਹੁਤ ਇੰਟੈਲੀਜੈਂਟ ਸੀ, ਬੱਚਾ ਜੱਜ ਬਣ ਗਿਆ ਜੀ। ਬੜੀ ਖੁਸ਼ੀ ਹੋਈ, ਇਲਾਕੇ 'ਚ ਮਹਿਮਾ ਹੋਈ ਵੀ ਲੈ ਵੀ ਮਜ਼ਦੂਰ ਦਾ ਬੇਟਾ ਜੱਜ ਬਣ ਗਿਆ ਬਈ। ਮੈਂ ਤੁਹਾਡੇ ਮਾਪਿਆਂ ਦੀ ਜੋ ਕਦਰ ਕਰਦਾ ਉਹਦੀ ਮੈਂ ਗੱਲ ਸੁਣਾਉਣਾ। ਜੱਜ ਬਣ ਗਿਆ ਤਾਂ ਜਿਸ ਦਿਨ ਜੱਜ ਸਾਹਿਬਾਨ ਨੇ ਜਿਸ ਦਿਨ ਜੱਜ ਸਾਹਿਬ ਨੇ ਕੁਰਸੀ ਤੇ ਬੈਠਣਾ ਸੀ, ਜਿਸ ਦਿਨ ਪਹਿਲੇ ਦਿਨ ਅਹੁਦਾ ਸੰਭਾਲਣਾ ਸੀ, ਤਾਂ ਮਜ਼ਦੂਰ ਵੀ ਚਲਾ ਗਿਆ, ਉਹਦਾ ਬਾਪੂ, ਕਿ ਅੱਜ ਮੇਰਾ ਬੇਟਾ ਜਦੋਂ ਕੁਰਸੀ ਤੇ ਬੈਠੂਗਾ ਜੱਜ ਬਣ ਕੇ ਤਾਂ ਮੈਂ ਦੇਖੂੰਗਾ ਤੇ ਖੁਸ਼ੀ ਹੋਊਗੀ। ਜੱਜ ਸਾਹਿਬ ਆਪਦੇ ਚੈਂਬਰ 'ਚ ਬੈਠੇ ਸੀ ਪਿੱਛੇ, ਤਾਂ ਉਹਦਾ ਬਾਪੂ ਜਿਹੜਾ ਮਜ਼ਦੂਰ ਸੀ ਉਹ ਉਹੀ ਕੱਪੜੇ, ਉਹੀ ਡੱਬੀਆਂ ਵਾਲਾ ਪਰਨਾ, ਉਹੀ ਸਿੰਪਲ ਕੱਪੜੇ ਪਾ ਕੇ, ਤੇ ਉਹਨੇ ਜਾ ਕੇ ਆਪਣੇ ਬੇਟੇ ਦੇ ਮੋਢੇ ਤੇ ਹੱਥ ਰੱਖਿਆ, ਕਹਿੰਦਾ ਪੁੱਤਰਾ ਬਹੁਤ ਬਹੁਤ ਵਧਾਈ। ਕਹਿੰਦਾ ਮੈਂ ਤੈਨੂੰ ਇੱਕ ਸਵਾਲ ਪੁੱਛਣਾ ਅੱਜ। ਕਹਿੰਦਾ ਤੇਰੀਆਂ ਨਜ਼ਰਾਂ 'ਚ ਅੱਜ ਦੁਨੀਆ ਦਾ ਸਭ ਤੋਂ ਵੱਧ ਖੁਸ਼ ਇਨਸਾਨ, ਖੁਸ਼ਕਿਸਮਤ ਇਨਸਾਨ ਤੇ ਸਭ ਤੋਂ ਵੱਧ ਆਪਣੇ ਆਪ ਨੂੰ ਤਾਕਤਵਰ ਸਮਝਣ ਵਾਲਾ ਇਨਸਾਨ ਕੌਣ ਹੋ ਸਕਦਾ ਹੈ? ਉਹਦਾ ਬੇਟਾ ਜੱਜ ਸੀਗਾ, ਉਹ ਕਹਿੰਦਾ ਪਿਤਾ ਜੀ ਮੈਂ ਆ, ਮੈਂ ਸਭ ਤੋਂ ਵੱਧ ਖੁਸ਼, ਸਭ ਤੋਂ ਵੱਧ ਖੁਸ਼ਕਿਸਮਤ ਤੇ ਸਭ ਤੋਂ ਵੱਧ ਤਾਕਤਵਰ। ਪਿਤਾ ਜੀ ਨੂੰ ਥੋੜਾ ਜਿਹਾ ਝਟਕਾ ਲੱਗਿਆ। ਉਹਨੇ ਫੇਰ ਪੁੱਛਿਆ, ਉਦਾਂ ਹੀ ਉਦਾਂ ਹੀ ਖੜਾ ਸੀ, ਉਹਦੇ ਮੋਢੇ ਤੇ ਹੱਥ ਰੱਖੀ, ਕਹਿੰਦਾ ਇੱਕ ਵਾਰੀ ਫੇਰ ਦੱਸ ਦੇ ਵੀ ਇਸ ਵਕਤ ਤੇਰੀਆਂ ਨਜ਼ਰਾਂ 'ਚ ਸਭ ਤੋਂ ਵੱਧ ਖੁਸ਼, ਸਭ ਤੋਂ ਵੱਧ ਖੁਸ਼ ਕਿਸਮਤ ਤੇ ਸਭ ਤੋਂ ਵੱਧ ਤਾਕਤ ਇਨਸਾਨ ਕੌਣ ਹੋ ਸਕਦਾ? ਉਹ ਕਹਿੰਦਾ ਪਿਤਾ ਜੀ ਮੈਂ ਤੁਹਾਨੂੰ ਦੱਸਿਆ, ਮੈਂ ਮੈਂ ਜਿਹਨੂੰ ਮਰਜ਼ੀ ਸਜ਼ਾ ਦੇ ਸਕਦਾ, ਜਿਹਨੂੰ ਮਰਜ਼ੀ ਛੱਡ ਸਕਦਾ, ਸਭ ਤੋਂ ਵੱਧ ਖੁਸ਼, ਆਲੇ ਦੁਆਲੇ ਸਾਰਾ ਸਿਸਟਮ ਮੈਂ ਚਲਾਉਂਗਾ ਹੁਣ। ਚਲੋ ਪਿਤਾ ਜੀ ਦਾ ਦਿਲ ਟੁੱਟ ਗਿਆ। ਉਹ ਵਾਪਸ ਜਾਣ ਲੱਗੇ ਕਮਰੇ ਚੋਂ, ਚੈਂਬਰ ਦੇ ਗੇਟ ਕੋਲੇ ਜਾ ਕੇ ਫੇਰ ਪੁੱਛ ਲਿਆ, ਕਹਿੰਦੇ ਇੱਕ ਵਾਰੀ ਫੇਰ ਦੱਸ ਦੇ ਪੁੱਤ, ਅੱਜ ਤੇਰੀਆਂ ਨਜ਼ਰਾਂ 'ਚ ਸਭ ਤੋਂ ਵੱਧ ਖੁਸ਼, ਸਭ ਤੋਂ ਵੱਧ ਖੁਸ਼ ਕਿਸਮਤ ਤੇ ਸਭ ਤੋਂ ਵੱਧ ਤਾਕਤਵਰ ਬੰਦਾ ਕੌਣ ਹੋ ਸਕਦਾ? ਜੱਜ ਸਾਹਿਬਾਨ ਕਹਿੰਦੇ ਪਿਤਾ ਜੀ ਤੁਸੀਂ ਹੋ।
ਉਹ ਨੇੜੇ ਆਇਆ, ਕਹਿੰਦਾ ਯਾਰ ਕਮਾਲ ਹੈ, ਮੈਂ ਦੋ ਵਾਰੀ ਪਹਿਲਾਂ ਵੀ ਪੁੱਛਿਆ ਸੀ ਤੈਨੂੰ ਤੇ ਤੂੰ ਆਪਣਾ ਨਾਂ ਲਿਆ ਸੀ, ਜਦੋਂ ਮੈਂ ਉੱਥੇ ਜਾ ਕੇ ਪੁੱਛਿਆ ਤੇ ਤੂੰ ਮੇਰਾ ਨਾਂ ਲਿਆ, ਹੁਣ ਕਿਹਨੂੰ ਝੂਠ ਸਮਝਾਂ ਕਿਹਨੂੰ ਸੱਚ ਸਮਝਾਂ? ਕਹਿੰਦਾ ਪਿਤਾ ਜੀ ਤਿੰਨੇ ਵਾਰੀ ਹੀ ਸੱਚ ਸੀ। ਕਹਿੰਦਾ ਕਿਵੇਂ? ਕਹਿੰਦਾ ਜਿਸ ਵੇਲੇ ਤੁਸੀਂ ਇੱਥੇ ਮੈਨੂੰ ਬੈਠੇ ਨੂੰ ਪੁੱਛਿਆ ਸੀ ਨਾ, ਉਸ ਵੇਲੇ ਤੁਹਾਡਾ ਹੱਥ ਮੇਰੇ ਮੋਢੇ ਤੇ ਸੀ, ਤੇ ਜਦੋਂ ਤੁਹਾਡੇ ਵਰਗੇ ਬਾਪ ਦਾ ਹੱਥ ਕਿਸੇ ਪੁੱਤ ਦੇ ਮੋਢੇ ਤੇ ਹੋਵੇ, ਉਸ ਪੁੱਤ ਤੋਂ ਵੱਧ ਖੁਸ਼, ਉਹ ਤੋਂ ਵੱਧ ਖੁਸ਼ਕਿਸਮਤ ਤੇ ਉਹ ਤੋਂ ਵੱਧ ਤਾਕਤਵਰ ਬੰਦਾ ਨਹੀਂ ਹੋ ਸਕਦਾ ਕੋਈ। ਪਰ ਕਹਿੰਦਾ ਜਦੋਂ ਤੁਸੀਂ ਤੀਜੀ ਵਾਰੀ ਪੁੱਛਿਆ ਉੱਥੇ ਜਾ ਕੇ, ਉਦੋਂ ਤੁਹਾਡਾ ਹੱਥ ਮੇਰੇ ਮੋਢੇ ਤੇ ਹੈ ਨਹੀਂ ਸੀ, ਤੇ ਉਦੋਂ ਫਿਰ ਸਭ ਤੋਂ ਵੱਧ ਖੁਸ਼, ਖੁਸ਼ਕਿਸਮਤ ਤੇ ਤਾਕਤਵਰ ਤੁਸੀਂ ਹੋ। ਤੁਸੀਂ ਮੈਨੂੰ ਖੁਸ਼ੀ, ਖੁਸ਼ਕਿਸਮਤ ਤੇ ਤਾਕਤ ਮੈਨੂੰ ਤੁਸੀਂ ਡਾਈਵਰਟ ਕਰਤੀ, ਮੈਨੂੰ ਦੇ ਦਿੱਤੀ ਤੁਸੀਂ। ਸੋ ਮੈਂ ਤਾਂ ਇਹ ਗੱਲ ਸੁਣਾਈ ਹੈ ਕਿ ਤੁਸੀਂ ਪੜ੍ਹ ਕੇ ਜਦੋਂ ਕੁਝ ਬਣੋਗੇ ਨਾ, ਤਾਂ ਸਭ ਤੋਂ ਵੱਧ ਖੁਸ਼, ਖੁਸ਼ਕਿਸਮਤ ਤੇ ਤਾਕਤਵਰ ਤੁਹਾਡੇ ਮਾਂ-ਪਿਓ ਹੋਣਗੇ, ਤੁਹਾਡੇ ਟੀਚਰ ਹੋਣਗੇ, ਜਿਨ੍ਹਾਂ ਨੇ ਮਿਹਨਤਾਂ ਕਰਕੇ ਤੁਹਾਨੂੰ ਪੜ੍ਹਾਇਆ ਤੇ ਤੁਹਾਨੂੰ ਵੱਡੀਆਂ ਵੱਡੀਆਂ ਪਦਵੀਆਂ ਤੇ ਪਹੁੰਚਾਇਆ। ਤੇ ਉਹਨਾਂ ਦਾ ਪਿਆਰ ਹਮੇਸ਼ਾ ਲੈਂਦੇ ਰਹੋ, ਉਹਨਾਂ ਨੂੰ ਸਤਿਕਾਰ ਹਮੇਸ਼ਾ ਦਿੰਦੇ ਰਹੋ, ਰਿਸਪੈਕਟ ਕਰਦੇ ਰਹੋ ਆਪਣੇ ਕੋਚਿਸ ਦੀ, ਆਪਣੇ ਟੀਚਰਸ ਦੀ, ਆਪਣੇ ਮਾਪਿਆਂ ਦੀ ਹਮੇਸ਼ਾ ਇੱਜ਼ਤ ਕਰੋ।